Goraya ਸ਼ਹਿਰ ਦੇ ਦਿਲਬਾਗ ਕਲੋਨੀ ਵਿੱਚ ਉਸ ਵੇਲੇ ਸਨਸਨੀ ਦਾ ਮਾਹੌਲ ਬਣ ਗਿਆ, ਜਦੋਂ ਨੇਪਾਲ ਤੋਂ ਆਈ ਸ਼ਰਦਾ ਪਤਨੀ ਭੀਮ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਰੂ ਦੇ ਦਿਓਰ ਪ੍ਰੇਮ ਨੇ ਦੱਸਿਆ ਕਿ ਉਸ ਦੀ ਭਾਬੀ ਦੀ ਉਮਰ ਤੇਈ ਸਾਲ ਹੈ ਅਤੇ ਕਾਫੀ ਟਾਈਮ ਤੋਂ ਹਰਜੀਤ ਕੌਰ ਦੇ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ ਅਤੇ ਆਪਣੇ ਹੀ ਕਮਰੇ ਦੇ ਅੰਦਰ ਪੰਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਜਦੋਂ ਸਾਨੂੰ ਇਸ ਬਾਰੇ ਪਤਾ ਲੱਗਾ ਤਾਂ ਅਸੀਂ ਪ੍ਰਸ਼ਾਸਨ ਨੂੰ ਜਾਣਕਾਰੀ ਦੇ ਦਿੱਤੀ। S H O Sikandar Singh Virk police party ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਮੇਰਾ ਨਾਮ ਪ੍ਰੇਮ ਕੁਮਾਰ ਆ, ਸਨ ਆਫ ਰਾਜ ਕੁਮਾਰ ਆ।
ਕਿੱਥੋਂ ਦੇ ਰਹਿਣ ਵਾਲੇ ਆ?
ਅਸੀਂ ਨੇਪਾਲ ਦੇ ਰਹਿਣ ਵਾਲੇ ਹਾਂ ਸਰ। ਸਾਡਾ ਜਨਮ ਇੱਥੇ ਹੋਇਆ, ਅਸੀਂ ਬਚਪਨ ਤੋਂ ਇੱਥੇ ਰਹਿੰਦੇ ਸਰ।
ਕੀ ਵਾਰਦਾਤ ਹੋਈ ਹੈ ਭਾਜੀ?
ਬਾਅਦ ਦਾ ਸਰ, ਇਹ ਜੋ ਮੇਰੀ ਅਮ, ਚਾਚੇ ਦੀ ਆ ਨੂੰਹ ਹੈ ਦੂਜੀ, ਮੇਰੇ ਭਰਾ ਦੀ ਘਰ ਵਾਲੀ ਤੇ ਮੇਰੀ ਚਾਚੀ ਦੀ ਨੂੰਹ, ਅਹ, ਦੂਜੀ ਬਹੂ। ਤੇ ਸਰ, ਇਹਨਾਂ ਨੂੰ ਰਹਿੰਦੇ ਨੂੰ ਤਾਂ ਸਾਲ ਤੋਂ ਉੱਪਰ ਹੋ ਗਿਆ ਸਰ। ਤੇ ਕੀ ਸੀ ਚੱਕਰ, ਮੈਨੂੰ ਪਤਾ ਨਹੀਂ ਸਰ ਇਸ ਗੱਲ ਦਾ। ਮੈਨੂੰ ਸਿਰਫ ਇੰਨਾ ਪਤਾ ਸਰ, ਮੈਨੂੰ ਘਰੋਂ ਫੋਨ ਆਇਆ ਡੇਢ ਵਜੇ ਵੀ ਆਹ ਵਾਰਦਾਤ ਹੋ ਗਈ। ਠੀਕ ਹੈ ਸਰ, ਮੈਂ ਆਇਆ ਤੇ ਮੈਨੂੰ ਪਤਾ ਲੱਗਿਆ ਮੇਰੇ ਘਰ ਦੇ, ਜਦੋਂ ਮੈਂ ਉਹ ਫਟਾਫਟ ਆ ਗਿਆ ਸੀ, ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਮੌਕੇ ਵਾਰਦਾਤ ਤੇ ਪਹੁੰਚ ਗਈ ਆ ਤੇ ਉਹਨਾਂ ਨੇ ਸਰ ਹੁਣ ਸਾਰੀ ਤਹਿਕੀਕਾਤ ਕਰ ਲਈ ਆ।
ਮ੍ਰਿਤਕ ਦਾ ਕੀ ਨਾਮ ਹੈ?
ਤੇ ਮ੍ਰਿਤਕ ਦਾ ਨਾਮ ਹੈਗਾ ਸਰੂ ਸਰ। ਹਾਂਜੀ ਸਰ, ਉਹਨਾਂ ਦੀ ਉਮਰ ਹੈ ਤੇਈ ਚੌਵੀ ਸਾਲ ਸਰ।
ਕਿੰਨੀ ਉਮਰ ਹੈ? ਕਿੰਨੇ ਬੱਚੇ ਆ ਉਹਨਾਂ ਨੂੰ?
ਸਰ, ਇੱਕੋ ਹੀ ਗੁੜੀਆ ਹੈ ਸਰ।
ਮੇਰਾ ਨਾਮ ਹਰਜੀਤ ਕੌਰ ਹੈ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਇੱਥੇ ਰਹਿੰਦੇ ਹਾਂ, ਇੱਧਰ ਬਾਗ ਕਲੋਨੀ।
ਕਿਹੜੀ ਕਲੋਨੀ ਹੈ ਜੀ? ਕੀ ਵਾਰਦਾਤ ਹੋਈ ਹੈ?
ਬਾਹਰ ਦਾ ਤਾਂ ਤਾਂ ਕੁਛ ਨਹੀਂ ਪਤਾ ਮੈਨੂੰ, ਮੈਂ ਤਾਂ ਮੰਦਿਰ ਗਈ ਹੋਈ ਸੀ। ਜਦੋਂ ਮੰਦਿਰ ਤੋਂ ਮੈਨੂੰ ਆ ਕੇ ਇਹਨਾਂ ਦਾ ਕੋਈ ਰਿਸ਼ਤੇਦਾਰ ਆਇਆ, ਉਹਨੇ ਮੈਨੂੰ ਕਿਹਾ, ਭੈਣ ਜੀ ਆਇਓ ਵੀ ਕੁੰਡਾ ਨਹੀਂ ਖੋਲਦੀ ਹੈਗੀ। ਮੈਂ ਆ ਕੇ ਆਪ ਗਈ ਕੋਠੇ ਤੇ ਖੁਦ, ਮੈਂ ਬਾਜਾਂ ਮਾਰੀਆਂ, ਕੁੰਡਾ ਨਹੀਂ ਉਹਨੇ ਖੋਲ੍ਹਿਆ। ਫਿਰ ਮੈਂ ਆਪਣੇ ਰਾਜੂ ਨੂੰ ਬੁਲਾਇਆ, ਮੈਂ ਕਿਹਾ ਰਾਜੂ ਕੁੰਡਾ ਨਹੀਂ ਖੋਲਦੀ, ਪਤਾ ਨਹੀਂ ਬੇਹੋਸ਼ ਹੋ ਗਈ ਜਾਂ ਗਰਮੀ ਕਰਕੇ ਹੋ ਗਈ ਜਾਂ ਕਿੱਦਾਂ ਹੋ ਗਈ। ਮੈਂ ਰਾਜੂ ਕਹਿੰਦਾ ਵੀ ਚੱਲ ਆਪਾਂ ਦਰ ਨਹੀਂ ਖੋਲ੍ਹਣਾ, ਪੁਲਿਸ ਨੂੰ ਸੱਦਦੇ ਆ। ਮੈਂ ਕਿਹਾ ਪਹਿਲਾਂ ਇੰਨਾ ਕੁ ਕੱਟ ਕੇ ਦਰ ਦੇਖ ਲਓ ਤੁਸੀਂ, ਖੋਲ ਕੇ ਤਾਂ ਦੇਖੋ ਵੀ ਸਹੀ ਆ ਵੀ ਕੀ ਗੱਲ ਆ, ਇਹ ਕੁੰਡਾ ਕੱਲ੍ਹ ਨਹੀਂ ਖੋਲਦੀ ਹੈਗੀ। ਤਾਂ ਫਿਰ ਰਾਜੂ ਨੇ ਫਿਰ ਦਰ ਕੱਟਿਆ ਤਾਂ ਅਸੀਂ ਦੇਖਿਆ, ਤਾਂ ਰਾਜੂ ਨੇ, ਮੈਂ ਨਹੀਂ ਫਿਰ ਦੇਖਿਆ, ਮੈਂ ਦੇਖ ਨਹੀਂ ਸਕਦੀ, ਮੈਂ ਹਾਰਟ ਦੀ ਮਰੀਜ਼ ਆ। ਤਾਂ ਮੁੜ ਕੇ ਨੇ ਰਾਜੂ ਨੇ ਦੇਖਿਆ, ਕਹਿੰਦਾ ਉਹਨੇ ਫਾਹਾ ਲਿਆ ਆ।
ਕੀ ਨਾਂ ਸੀ ਮ੍ਰਿਤਕ ਦਾ ਜੀ?
ਉਹਦਾ ਅਸੀਂ ਤਾਂ ਸਰਸਵਤੀ ਕਹਿੰਦੇ ਆ, ਸਾਨੂੰ ਸਰਸਵਤੀ ਵੀ ਨਹੀਂ ਦੱਸਿਆ ਵੀ ਸਰਸਵਤੀ ਨਾਂ ਆ।
ਕਿੰਨੇ ਟਾਈਮ ਤੋਂ ਤੁਹਾਡੇ ਦੇ ਇੱਥੇ ਕਿਰਾਏ ਤੇ ਰਹਿ ਰਹੇ?
ਸਾਡੇ ਹੋ ਗਏ ਅੱਠ ਕੁ ਮਹੀਨੇ ਰਹਿੰਦੇ ਨੇ।
ਇਹਦੇ ਕਿੰਨੇ ਬੱਚੇ ਆ ਜੀ?
ਇੱਕੋ ਹੀ ਬੱਚਾ ਆ।
ਹਸਬੈਂਡ ਵਗੈਰਾ ਕੀ ਕੰਮ ਕਰਦੇ?
ਨਹੀਂ, ਹੈ ਨੀ ਗਾ, ਉਹਦਾ ਘਰ ਵਾਲਾ ਹੈ ਨਹੀਂ, ਮੁੱਕਿਆ ਆ ਘਰ ਵਾਲਾ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ?
ਹਾਂਜੀ।
ਮੌਕਾ ਦੇਖ ਕੇ ਗਈ ਪ੍ਰਸ਼ਾਸਨ?
ਹਾਂਜੀ, ਆ ਪੁਲਿਸ ਵਾਲੇ ਆਏ ਆ, ਅਸੀਂ ਦੱਸਿਆ ਉਹਨਾਂ ਨੂੰ, ਤਦੇ ਹੀ ਆਏ ਆ, ਦੱਸਿਆ ਕਰਕੇ ਉਹਨਾਂ ਨੂੰ ਫੋਨ ਕੀਤੇ ਆ।